ਮੇਰੀ ਕੁੜਤੀ ਫੜ ਕੇ ਲਿਆ।
ਮੇਰੀ ਗੱਲ ਸੁਣ ਲੈ ਮਾਂ, ਸੌ ਹੱਥ ਰੱਸਾ ਸਿਰੇ ਤੇ ਗੰਢ ਬਈ, ਮੈਂ ਤਾਈ ਕੇ ਨਹੀਂ ਜਾਂਦਾ।
ਬਸ ਮੈਨੂੰ ਪਤਾ ਹੀ ਸੀ ਵੀ ਤਾਂ ਆਹੀ ਗੱਲ ਕਹਿਣੀ ਹੈ। ਜਾਂਦਾ ਕਿਉਂ ਨਹੀਂ ਹੈਗਾ?
ਫਿਰ ਜਦੋਂ ਤੈਨੂੰ ਪਤਾ ਸੀ ਫਿਰ ਮੈਨੂੰ ਕਹਿਣੀ ਕਾਹਤੋਂ ਐ?
ਪੁੱਤ ਜਾਈਦਾ ਹੁੰਦਾ, ਆਪਦੇ ਨੇ ਉਹ।
ਓ ਯਾਰ ਮੈਂ ਨਹੀਂ ਜਾਂਦਾ, ਆਪਦੇ ਨੇ ਫਿਰ ਕੀ ਕਰੀਏ, ਚੱਟ ਲਈ ਉਹਨਾਂ ਨੂੰ? ਮੈਨੂੰ ਤਾਂ ਤਾਈ ਦਾ ਕਸਾੜ ਹੀ ਨਹੀਂ ਵਧੀਆ ਲੱਗਦਾ ਪਹਿਲਾਂ ਤਾਂ।
ਗੱਲ ਸੁਣ ਲੈ ਮੁੰਡਿਆ, ਛਿੱਤਰ ਪੈਣਗੇ ਹੁਣ ਤੇਰੇ। ਨਾ ਤੂੰ ਜ਼ਿਆਦਾ ਨਹੀਂ ਬੋਲਣ ਲੱਗਾ ਕੁਛ, ਤੇਰੀ ਤਾਈ ਆ ਉਹ।
ਮੈਂ ਕਦੋਂ ਕਹਿਣਾ ਮਾਂ ਵੀ ਉਹ ਮੇਰਾ ਮਾਸੜ ਲੱਗਦਾ ਹੈ? ਹੈਗੀ ਤਾਂ ਤਾਈ ਹੀ ਐ। ਗੱਲ ਕਰ, ਉਹਨੂੰ ਬੋਲਣ ਦਾ ਵੀ ਪਤਾ ਹੋਣਾ ਚਾਹੀਦਾ ਵੀ ਭਾਈ ਜਦੋਂ ਕੋਈ ਘਰੇ ਆਇਆ ਉਹਨੂੰ ਆਦਰ ਸਤਿਕਾਰ ਨਾਲ ਬੋਲਿਆ ਕਰਦੇ ਨੇ। ਉਹ ਤਾਂ ਨਾ ਮ, ਪਤਾ ਨਹੀਂ ਕਿਉਂ ਗੱਲਾਂ ਵਿੱਚ ਦੀ ਗੱਲਾਂ ਸੁਣਾਈ ਜਾਂਦੀ ਹੁੰਦੀ ਐ।
ਕੋਈ ਨਾ, ਉਹਦੀ ਤਾਂ ਆਦਤ ਹੈ। ਤੂੰ ਨਾ ਜਾ ਕੇ ਮੇਰੀ ਕੁੜਤੀ ਫੜ ਲਿਆ, ਤੂੰ ਨਾ ਬੁਲਾਈ ਉਹਨੂੰ, ਤੇਰੀ ਭਾਬੀ ਤੋਂ ਫੜ ਲਈ ਕੁੜਤੀ ਮੇਰੀ।
ਮੇਰੀ ਗੱਲ ਸੁਣ ਲੈ, ਭਾਬੀ ਕੋਲੇ ਖੜਨ ਦਿੰਦੀ ਆ ਉਹ? ਹੈ ਉਹ ਤਾਂ ਭਾਬੀ ਦੇ ਆਲੇ ਦਾਲੇ ਆਲੇ ਦਾਲੇ ਆਲੇ ਦਾਲੇ ਬਸ ਐਂ ਭਾਬੀ ਨੂੰ ਸੁਣਨਾ ਛੱਡਦੀ ਆ ਉਹ। ਮੈਂ ਤਾਂ ਉੱਤੇ ਜਿੱਤੇ ਕੁੜਤੀ ਫੜਾਉਣ ਗਿਆ, ਮੈਂ ਤਾਂ ਦੋ ਮਿੰਟ ਖੜਿਆ ਤੀ, ਉਹਦੀ ਆ ਗਈ ਲੈ ਉੱਥੇ, ਅੱਗੇ ਕੀ ਗੱਲਾਂ ਕਰਦੇ ਹੋ, ਐਂ ਕਰਦੇ ਹੋ, ਫਲਾਣਾ। ਬਈ ਮੈਂ।